ਬੋਲੋ ਬੰਲਾ ਪੀਤਾਂ ਮਾ ਇਹ ਚੰਗਾ ਹੈ ਕਿ ਗਾਉਂ ਦਾ ਸਾਰੇ ਬਤਨ ਮੋਂ ਲਾਗੇ ਜਦਿਆ ਨਾ ਬੋਲੋ ਪ੍ਰਧਾਨ ਜੀ ਅੱਜ ਕਿਸਾਨ ਚਿੰਤਾ ਕਮੇਟੀ ਪੰਜਾਬ ਵੱਲੋਂ ਸਰਦਾਰ ਹਰੀਸ਼ ਸਿੰਘ ਦੇ ਗ੍ਰਹਿ ਵਿਖੇ ਪਿੰਡ ਜੋਲਦੇ ਮੀਟਿੰਗ ਰੱਖੀ ਗਈ ਆ ਔਰ ਸਾਰੇ ਹੀ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੇ ਨਾਂ ਤੋਂ ਜੋਨ ਚੱਲਦਾ ਔਰ ਸਾਰੇ ਹੀ ਲੀਡਰ ਆਪਣੇ ਜਿੰਨੇ ਵੀ ਭਤਵੰਤੇ ਸੱਜਣ ਇੱਥੇ ਪੁੱਜੇ ਔਰ ਜੋ ਸ਼ੰਭੂ ਬਾਰਡਰ ਤੇ ਕਰੀਬ 4 ਮਹੀਨੇ ਕੋ 4-5 ਦਿਨ ਹੋ ਗਏ ਮੋਰਚੇ ਚੱਲਦਿਆਂ ਨੂੰ ਔਰ ਉਸ ਮੋਰਚੇ ਬਾਰੇ ਵਿਚਾਰ ਚਰਚਾ ਕੀਤੀ ਗਈ ਔਰ ਸਾਰੇ ਲੀਡਰ ਸਹਿਬਾਨਾਂ ਨੇ ਮੀਟਿੰਗ ਕਰਕੇ ਔਰ ਅਗਲੀ ਜਿਹੜੀ ਰੂਪਰੇਖਾ ਵਾ ਉੱਥੇ ਜਿਹੜਾ ਪੈਰਿਸਿਜਨ ਵਿੱਚ ਚੱਲ ਰਿਹਾ ਔਰ ਦੂਸਰੇ ਪਾਸੇ ਵੱਡੀ ਇੱਕ ਤਿਆਰੀ ਆ ਕਿਉਂਕਿ ਇਹਨਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਰਾ ਇਹ ਦਇਆਜਾ ਲੈਂਦੇ ਆ ਔਰ ਖਨੋਰੀ ਬਾਲੜਰ ਸ਼ੰਭੂ ਬਾਲੜਰ ਦੇ ਜਿਹੜਾ ਆਪਣਾ ਮੋਰਚਾ ਲੱਗਾ ਵਾ ਸਰਬੱਤ ਦੇ ਭਲੇ ਵਾਸਤੇ ਜਿੰਨਾ ਚਿਰ ਤੱਕ ਸਰਕਾਰ ਜਿਹੜੀਆਂ ਆਪਣੀਆਂ ਦੇਸ਼ ਪੱਧਰ ਤੇ ਮੰਗਾਂ ਮੰਗਦੀਆਂ ਉਹ ਮੰਗਾਂ ਮੰਨ ਨਹੀਂ ਲੈਂਦੀ ਉਹਨਾਂ ਚਿਰ ਤੱਕ ਇਹ ਮੋਰਚੇ جاری ਰਹਿਣਗੇ ਔਰ ਅਲੱਗ-ਅਲੱਗ ਪਿੰਡਾਂ ਦੀ ਜਿਹੜੀ ਆ ਉਹ ਵੱਖ-ਵੱਖ ਸਾਰੇ ਅਹੁਦੇਦਾਰਾਂ ਨੇ ਮੀਟਿੰਗ ਕਰਕੇ ਉਹ ਰੁਟੀਨ ਦੇ ਨਾਲ ਜਿਹੜੀ ਉਹ ਸ਼ਿਫਟ ਬਣ ਚੁੱਕੀ ਆ ਔਰ ਕੱਲ ਤੋਂ ਹੀ ਇਹ ਆਪਣੀਆਂ ਤਿਆਰੀਆਂ ਕਰਕੇ ਤੰਤਰਬਾਬਾ ਦੀਪ ਸਿੰਘ ਜੌਨ ਵੱਲੋਂ ਖਨੋਰੀ ਬਾਰਡਰ ਤੇ ਪੁੱਜਣਗੇ ਔਰ ਇਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਸਾਰੇ ਲੀਡਰਾਂ ਦਾ ਜ਼ਿੰਮੇਵਾਰ ਲੀਡਰ ਵੀ ਇੱਥੇ ਸਾਰੇ ਪੁੱਜੇ ਗੁਰਸਾਹਬ ਸਿੰਘ ਜੀ ਆ ਔਰ ਮੜਾ ਆਪਣਾ ਸੁਖਿੰਦਰ ਸਿੰਘ ਜੀ ਕਾਵਲ ਸਿੰਘ ਜੀ ਦਲਬਾਗ ਸਿੰਘ ਜੀ ਸਰਦੂਲ ਸਿੰਘ ਜੀ ਇਦਰ ਆਪਣੇ ਸੁਖਦੇਵ ਸਿੰਘ ਜੀ ਔਰ ਸ਼ਕਰੀ ਤੋਂ ਸਿੰਘ ਬਾਕੀ ਆਪਣੇ ਸਾਥੀ ਢਲਕੇ ਤੋਂ ਇਹ ਸਾਰੇ ਇੱਥੇ ਪੁੱਜੇ ਆ ਔਰ ਸਾਰਿਆਂ ਨੇ ਬੜੀ ਵਧੀਆ ਰੂਪਰੇਖਾ ਦੇ ਨਾਲ ਜਿਹੜੀ ਮੀਟਿੰਗ ਆ ਤੈ ਕਰ ਕੀਤੀ ਆ ਜਿਹੜਾ ਜੋ ਸਮਾਂ 4 ਮਹੀਨੇ ਚੱਲਿਆ ਉਹਦੇ ਬਾਰੇ ਵਿਚਾਰ ਚਰਚਾ ਹੋਈ ਆ ਔਰ ਅਗਲੇ ਆਉਣ ਵਾਲੇ ਸਮੇਂ ਵਾਸਤੇ ਜਿਹੜੀ ਵਿਚਾਰ ਚਰਚਾ ਕਰਕੇ ਔਰ ਇਦਾਂ ਹੀ ਰੁਟੀਨ ਜਿਹੜੀ ਆ ਕੋ ਆਪਣਾ ਉੱਥੇ ਸਿਸਟਮ ਟੈਂਟ ਲਾ ਕੇ ਜਿਹੜੇ ਲੱਗੇ ਹੋਏ ਆ ਔਰ ਉਹਦੇ ਵਿੱਚ ਆਪੋ ਆਪਣੀਆਂ ਸ਼ਿਫਟਾਂ ਬਦਲਦੇ ਆ ਇਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਕਿਹਾ ਕਿ ਜਿੰਨਾ ਜਰ ਮਰਜੀ ਮੋਰਚਾ ਚੱਲ ਜੇ ਭਾਵੇਂ ਸਾਲ ਚੱਲ ਜੇ 2 ਸਾਲ ਚੱਲ ਜੇ ਜਿਵੇਂ ਮੋਦੀ ਸਰਕਾਰ ਨੂੰ ਪਹਿਲਾਂ ਗੋਡਿਆਂ ਪਰਨੇ ਡੇਗਿਆ ਕਿ ਉਹਨੂੰ ਮਜਬੂਰਨ ਵੱਸ ਲੰਗੜੀ ਸਰਕਾਰ ਬਣਾਉਣੀ ਪਈ ਔਰ ਇਦਾਂ ਹੀ ਹੁਣ ਇਹ ਮੋਰਚਾ ਜਿਹੜਾ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਇਹ ਸਾਰਾ ਜੋ ਸੇਰਾ ਵਾ ਸਾਡਾ ਕਾਕਾ ਜਿਹੜਾ ਸੁਭ ਕਰਨਾ ਔਰ ਬਾਕੀ ਜਿਹੜੇ ਆਪਣੇ ਸਾਥੀ ਉਥੇ ਫੈਕਚਰ ਹੋਏ ਆ ਫਿਰਤਪਾਲ ਨਵੇਂ ਗਾਉਂ ਤੋਂ ਔਰ ਉਹਨਾਂ ਨੂੰ ਜਾਂਦਾ ਪਰ ਉਹਨਾਂ ਦਾ ਜਿਹੜੀ ਵੀ ਜੋ ਕੁਰਬਾਨੀ ਆ ਉਹ ਅਜਾਇਆ ਨਹੀਂ ਜਾਣ ਦੇਵਾਂਗੇ ਪਰ ਵੱਡੇ ਪੱਧਰ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੋ ਫੋਰਮਾਂ ਵੱਲੋਂ ਜਿਹੜਾ ਇਕਜੁੱਟ ਹੋ ਕੇ ਇਹ ਜਿਹੜੀ ਜਿੱਤ ਪ੍ਰਾਪਤ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲਣ ਦੇ ਵੀਡੀਓ 23 ਸਕਿੰਟ ਆਪ ਜੇ ਗੱਲਾਂ ਗੱਲਾਂ ਕਰੋ ਨਾ ਫਿਰ ਸਟੇਟਸ ਬਣਾਵਾਂਗੇ ਆ ਵੀਡੀਓ ਵਾਜੋ ਬੜੀ ਬਣਾਵਾਂਗੇ ਯਾਂ ਕੰਦਰ ਚੱਲ ਰਹੀ ਆ ਦੋ ਦੋਸਰ ਬਣਾਵਾਂਗੇ ਯਸ ਕਰਦਾ ਵਾਹ